ਸਤਿ ਸ਼੍ਰੀ ਅਕਾਲ ਦੋਸਤੋ, ਰਫਤਾਰ ਪੰਜਾਬੀ ਨਿਊਜ਼ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਫਰੀਦਕੋਟ ਥਾਣਾ ਸਿਟੀ ਦੀਆਂ, ਜਿੱਥੇ ਕਿ ਆਮ ਲੋਕਾਂ ਦੀਆਂ ਕੰਪਲੇਂਟਾਂ ਨੂੰ ਲੈ ਕੇ ਇੱਕ ਦਰਬਾਰ ਲਗਾਇਆ ਗਿਆ ਅਤੇ ਆਮ ਲੋਕਾਂ ਦੀ ਬਹੁਤ ਹੀ ਵਧੀਆ ਤਰੀਕੇ ਨਾਲ ਗੱਲਬਾਤ ਸੁਣੀ ਗਈ, ਜਿਸ ਵਿੱਚ ਡੀਐਸਪੀ ਸ਼ਮਸ਼ੇਰ ਸਿੰਘ ਗਿੱਲ ਜੀ ਵੀ ਹਾਜ਼ਰ ਰਹੇ ਅਤੇ ਆਮ ਲੋਕਾਂ ਦੀਆਂ ਦਿੱਕਤਾਂ ਨੂੰ ਦੂਰ ਕੀਤਾ। ਤੁਸੀਂ ਤਸਵੀਰਾਂ ਵਿੱਚ ਵੀ ਦੇਖ ਰਹੇ ਹੋ, ਆਮ ਲੋਕਾਂ ਦੀਆਂ ਜੋ ਦਿੱਕਤਾਂ ਉਹਨਾਂ ਨੂੰ ਬਹੁਤ ਹੀ ਡੂੰਘਾਈ ਨਾਲ ਹੱਲ ਕੀਤਾ ਜਾ ਰਿਹਾ ਹੈ ਅਤੇ ਇਸ ਵਿੱਚ ਐਸਐਚਓ ਸਿਟੀ ਫਰੀਦਕੋਟ ਜਗਤਾਰ ਸਿੰਘ ਵੀ ਹਾਜ਼ਰ ਰਹੇ। ਤੇ ਆਓ ਆਮ ਲੋਕਾਂ ਤੇ ਡੀਐਸਪੀ ਸ਼ਮਸ਼ੇਰ ਸਿੰਘ ਗਿੱਲ ਜੀ ਕੋਲੋਂ ਲੈਂਦੇ ਹਾਂ ਪੂਰੀ ਜਾਣਕਾਰੀ।
Singh Mala, All India Social Justice Committee Punjab president. ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜੋ ਕਿ ਥਾਣੇ ਦੇ ਵਿੱਚ, ਸਿਟੀ ਥਾਣਾ ਫਰੀਦਕੋਟ ਦੇ ਵਿੱਚ ਮਾਨਯੋਗ ਸਾਡੇ ਐਸਐਚਓ ਸਾਹਿਬ, ਇੰਸਪੈਕਟਰ ਸਾਹਿਬ ਆਏ ਆ, ਉਹਨਾਂ ਨੇ ਖੁੱਲ੍ਹਾ ਦਰਬਾਰ ਜੋ ਲਾਇਆ ਲੋਕਾਂ ਦੀਆਂ ਮੁਸ਼ਕਲਾਵਾਂ ਸੁਣਨ ਵਾਸਤੇ, ਔਰ ਸਾਨੂੰ ਬਹੁਤ ਵਧੀਆ ਲੱਗਿਆ ਕਿ ਮਾਨਯੋਗ ਡੀਐਸਪੀ ਸਿਟੀ ਔਰ ਉਹਨਾਂ ਨੇ ਜਿਹੜੀਆਂ ਕਿ ਹਰੇਕ ਦੀ ਦੁੱਖ ਤਕਲੀਫ ਸੁਣੀ ਹੈ, ਔਰ ਜਿਹੜਾ ਇੱਥੇ ਫਰੀਦਕੋਟ ਦੇ ਵਿੱਚ ਨਸ਼ੇ ਦਾ ਗੜ੍ਹ ਸੀਗਾ, ਉਹਨੂੰ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਤੇ ਸਰਕਾਰ ਨੇ ਜਿਹੜਾ ਨਸ਼ੇ ਦੇ ਤੇ ਭ੍ਰਿਸ਼ਟਾਚਾਰੀ ਨੂੰ ਨੱਥ ਪਾਉਣ ਲਈ ਜਿਹੜੇ ਉਪਰਾਲੇ ਕੀਤੇ ਹੈ, ਜਿਹੜੇ ਲੋਕ ਅੱਗੇ ਖੱਜਲ ਖੁਆਰ ਹੁੰਦੇ ਸੀਗੇ ਤੇ ਉਹਨਾਂ ਦਾ ਮਾਨਯੋਗ ਐਸਐਸਪੀ ਫਰੀਦਕੋਟ ਨੇ ਤੇ ਮਾਨਯੋਗ ਡੀਐਸਪੀ ਸਾਹਿਬ ਨੇ ਤੇ ਮਾਨਯੋਗ ਇੰਸਪੈਕਟਰ ਸਾਹਿਬ ਸਿਟੀ ਕਤਵਾਲੀ ਨੇ ਇਹ ਉਪਰਾਲਾ ਬਹੁਤ ਵਧੀਆ ਕੀਤਾ ਤੇ ਸ਼ਲਾਘਾਯੋਗ ਹੈ। ਔਰ ਜੇ ਇਹੋ ਜਿਹੇ ਪਿੰਡਾਂ ਦੇ ਵਿੱਚ ਔਰ ਥਾਣਿਆਂ 'ਚ, ਸਦਰ ਥਾਣਿਆਂ 'ਚ ਔਰ ਇਹ ਲੋਕਾਂ ਦੇ ਖੁੱਲ੍ਹੇ ਦਰਬਾਰ ਲਾਏ ਜਾਣ ਤੇ ਬੜੀਆਂ ਮੁਸ਼ਕਲਾਵਾਂ ਜਿਹੜੀਆਂ ਲੋਕਾਂ ਦੀਆਂ ਘਟ ਸਕਦੀਆਂ ਤੇ ਲੋਕਾਂ ਨੂੰ ਇਨਸਾਫ ਮਿਲ ਸਕਦਾ।
ਇਹਨਾਂ ਜੀ ਪ੍ਰੋਗਰਾਮ ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਇਹ ਲਿਖਿਆ ਗਿਆ ਸੀ। ਇਹ ਪ੍ਰੋਗਰਾਮ ਪੂਰੇ ਡਿਸਟ੍ਰਿਕਟ ਦੇ ਵਿੱਚ ਹੀ ਮਤਲਬ ਕਿ ਚੱਲਿਆ ਹੈਗਾ। ਪੁਲਿਸ ਸਟੇਸ਼ਨ, ਚੌਕੀਆਂ ਤੇ ਜਿਸ ਤਰ੍ਹਾਂ ਸਾਡੇ ਡੀਐਸਪੀ ਇਹਨਾਂ ਦੇ ਦਫ਼ਤਰ, ਸਾਰੇ ਜਗ੍ਹਾ ਤੇ ਚਲਾਇਆ। ਇਹਦਾ ਜਿਹੜਾ ਮੇਨ ਮੋਟਿਵ ਹੈ, ਪੈਂਡੈਂਸੀ ਖਤਮ ਕਰਨਾ ਔਰ ਜਿਹੜਾ ਲੋਕਾਂ ਨੂੰ ਸਪੀਡੀ ਜਸਟਿਸ ਮਿਲੇ। ਤਾਂ ਫਿਰ ਜਿਹੜਾ ਸਪੈਸ਼ਲ ਦਿਨ ਅਸੀਂ ਇਹ ਐਪਲੀਕੇਸ਼ਨ ਤੇ ਹੀ ਰੱਖਿਆ ਸੀਗਾ, ਤਾਂ ਜੋ ਜਿਹੜੇ ਹੈਗਾ ਅਹ, ਲੋਕਾਂ ਨੂੰ ਜਸਟਿਸ ਲਈ ਜਿਹੜੀ ਆ ਕੋਈ ਲੰਬੀ ਵੇਟ ਨਾ ਕਰਨੀ ਪਵੇ, ਤਾਂ ਉਹਦੇ ਤਹਿਤ ਸਾਰਾ ਅਸੀਂ ਰਲ ਮਿਲ ਕੇ ਚਲਾ ਰਹੇ ਹਾਂ ਜੀ।
ਇਹ ਸਰ ਟਾਈਮ ਕਿੰਨੇ ਤੋਂ ਕਿੰਨੇ ਵਜੇ ਤੱਕ ਦਾ ਹੈ?
ਇਹ ਜੀ ਸ਼ਾਮ ਤੱਕ ਚੱਲੀ ਜਾਣਾ ਜੀ, ਪੂਰਾ ਦਿਨ ਹੀ। ਹਾਂਜੀ, ਚੱਲੂਗਾ।
ਸਾਰਾ ਦਿਨ?
ਹਾਂਜੀ ਹਾਂਜੀ, ਪੂਰਾ ਦਿਨ ਹੀ ਚੱਲੂਗਾ।
ਤੇ ਇਹ ਕਿੰਨੀਆਂ ਐਪਲੀਕੇਸ਼ਨਾਂ ਹੁਣ ਤੱਕ ਡਿਸਪੋਜ਼ ਆਫ ਕੀਤੀਆਂ?
ਇਹ ਸੌ ਦੇ ਕਰੀਬ ਜਿਹੜੀ ਆ ਹੋ ਗਈ ਹੈ ਜੀ ਸਬ ਡਿਵੀਜ਼ਨ ਚ।
ਠੀਕ ਹੈ ਜੀ।
ਤੇ ਔਰ ਉਮੀਦ ਆ ਵੀ ਪੰਜਾਹ ਸੱਠ ਕਰ ਦਾਂਗੇ ਅਸੀਂ ਜੀ।
ਇਹ ਦਰਬਾਰ ਜਿਹੜਾ ਹੈਗਾ ਸਰ, ਇਹ ਕਿ ਹਫਤੇ ਬਾਅਦ ਲੱਗਿਆ ਕਰੇਗਾ ਜਾਂ ਡੇਲੀ
ਇਹ ਹੁਣ ਨਾ ਜੀ ਹਫ਼ਤੇ ਤੋਂ ਲਾਇਆ ਕਰਾਂਗੇ ਅਸੀਂ, ਮਤਲਬ ਕਿ ਦੇਖ ਲੈਂਦੇ ਹਾਂ ਵੀ ਕੰਮ ਦਾ ਜਿਹੜੀ ਹੈਗੀ ਆ ਕਿੰਨੀ ਕੁ ਉਹ ਕੰਮ ਦੀ ਗ੍ਰੈਵਿਟੀ ਅਨੁਸਾਰ ਹੋਊਗਾ ਜੀ ਇਹ, ਕਿਉਂਕਿ ਨਾਲ ਨਾਲ ਕਿਉਂਕਿ ਜਦ ਹੁਣ ਕੋਰਟਸ 'ਚ ਛੁੱਟੀਆਂ ਹੋ ਗਈਆਂ ਜੀ, ਫਿਰ ਸਾਡਾ ਉੱਧਰਲਾ ਕੰਮ ਜਦ ਬੰਦ ਹੋ ਜਾਂਦਾ, ਫਿਰ ਅਸੀਂ ਕੁਝ ਇਸ ਤਰ੍ਹਾਂ ਦਾ ਪ੍ਰੋਗਰਾਮ ਚਲਾ ਲੈਂਦੇ ਹਾਂ। ਕਦੇ ਕੋਈ ਟ੍ਰੈਫਿਕ ਵੀਕ ਚਲਾ ਲਿਆ ਜੀ, ਤਾਂ ਕੁਛ ਨਾ ਕੁਛ ਐਕਟੀਵਿਟੀਜ਼ ਸਾਰੀ ਜਿਹੜੀਆਂ ਫੋਰਸ ਉਹ ਕਰਦੀ ਰਹਿੰਦੀ ਆ। ਤਾਂ ਮਾਨਯੋਗ ਡੀਜੀਪੀ ਸਾਹਿਬ ਨੇ ਵੀ ਜਿਹੜੀ ਇੱਕ ਮੀਟਿੰਗ ਲਈ ਸੀ, ਤਾਂ ਉਹਨਾਂ ਨੇ ਵੀ ਇਹ ਕਿਹਾ ਸੀਗਾ ਵੀ ਤੁਸੀਂ ਹੁਣ ਜਿਹੜਾ ਇਲੈਕਸ਼ਨ ਖਤਮ ਹੋ ਗਿਆ ਹੈਗਾ, ਤਾਂ ਹੁਣ ਜਿਹੜਾ ਆਪਾਂ ਆਪਣੀ ਪਹਿਲਾਂ ਵਾਲੀ ਵਰਕਿੰਗ ਜਿਹੜੀ ਆ ਉਸ ਤਰੀਕੇ ਸ਼ੁਰੂ ਕਰ ਦਿਓ, ਕਿਉਂਕਿ ਇਲੈਕਸ਼ਨ ਕਰਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਸੀ, ਜ਼ਿਆਦਾ ਧਿਆਨ ਇਲੈਕਸ਼ਨ ਵੱਲ ਸੀ। ਉਦੋਂ ਕੁਛ ਐਪਲੀਕੇਸ਼ਨ, ਕੁਛ ਮੁਕੱਦਮੇ, ਉਹਨਾਂ ਦਾ ਥੋੜ੍ਹਾ ਕੰਮ ਰੁਕਿਆ ਹੋਇਆ ਸੀ। ਉਹ ਹੁਣ ਸਪੀਡੀ ਜਿਹੜਾ ਹੈਗਾ ਸ਼ੁਰੂ ਕਰਤਾ ਹੈਗਾ, ਜਲਦੀ ਅਸੀਂ ਇਹਨੂੰ ਜੀ ਪੈਂਡੈਂਸੀ ਖਤਮ ਕਰ ਦਾਂਗੇ।